ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਨੇ ਮੋਟਰ ਸੜ ਗਈ ਤੀ ਜੀ, ਆਪਾਂ ਨੇ ਪਾਉਣੀ ਆ ਮੋਟਰ। ਅਤੇ ਮੋਟਰ ਕੱਢਣ ਤੋਂ ਪਹਿਲਾਂ ਵੀਰੇ ਆਪਣੇ ਜਿਹੜਾ ਆਪਣੀ ਨਵੇਂ ਬੰਦੇ ਦੇਖ ਰਹੇ ਨੇ ਆਪਣੀ ਵੀਡੀਓ ਨੂੰ, ਤਾਂ ਵੀਰੇ ਆਪਣੀ ਵੀਡੀਓ ਨੂੰ ਦੇਖ ਕੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੋਰ ਵੀ ਜਿਹੜਾ ਕੁਛ YouTube ਤੇ ਹੁੰਦਾ, ਲਾਈਕ, ਸ਼ੇਅਰ, ਕਮੈਂਟ, ਉਹ ਸਾਰਾ ਕੁਛ ਕਰ ਦਿਓ। ਅਤੇ ਪਰ ਬੇਨਤੀ ਹੈ ਵੀਰੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆ ਜਾਓ ਫਿਰ ਕੱਢੀਏ ਜੀ ਆਪਾਂ ਮੋਟਰ, ਬਣੇ ਰਹੋ ਵੀਡੀਓ ਦੇ ਨਾਲ। 3-4 ਦਿਨ ਹੋ ਗਏ ਤੇ ਵੀਰੇ ਫੂਕੀ ਨੂੰ ਮੋਟਰ ਤਾਂ, ਪਰ ਅੱਜ ਲੱਗੇ ਜੀ ਪਾਉਣ, ਕਿਉਂਕਿ ਜ਼ਿਆਦਾ ਖਰਾਬ ਹੋ ਗਈ ਤੀ, ਘੁੰਮ ਗਈ ਤੀ। ਚੈਨ ਕੁੱਪੀ ਪਾ ਲਏ ਤੇ ਆਪਾਂ, ਕਰੋ ਚੈੱਕ ਚੈਨ ਕੁੱਪੀ। ਟਰੈਕਟਰ ਵਾਲੀ ਪਾ ਕੇ ਲਿਆਏ ਜੀ, ਕਿਉਂਕਿ ਆਪਣੇ ਦਾ ਰਾਹ ਉਰੇ, ਕਿਉਂਕਿ ਟਰੈਕਟਰ ਵਾਲੇ ਨਾਲ ਵੀਰੇ ਟਾਈਮ ਘੱਟ ਲੱਗਦਾ। ਜਿਹੜੀ ਦੂਈ ਚੈਨ ਕੁੱਪੀ ਆ, ਇੱਕ ਪਾਈਪ ਚੱਕਣ ਵਾਲੀ, ਉਹਦੇ ਨਾਲ ਥੋੜਾ ਟਾਈਮ ਜ਼ਿਆਦਾ ਲੱਗ ਜਾਂਦਾ। ਇੱਧਰ ਆਪਣੇ ਬੰਦੇ ਵੀ ਪਹੁੰਚ ਗਏ।
ਭਾਈ ਚ ਰੇਤਾ ਹੀ ਗੇਰ ਲੈਂਦੇ ਲਿਆ ਕੇ।
ਕੋਈ ਨਹੀਂ, ਲਿਆਉਂਦੇ ਆ ਬਾਜਰੀ, ਬਾਜਰੀ ਗੇਰਦੇ ਆ। ਮਿਸਤਰੀ ਸਾਹਿਬ ਫਸ ਗਏ ਤੇ ਜੀ ਆਪਣੇ।
ਬਣੇ ਵੀਡੀਓ।
ਉਧਰ ਮਗਰ ਆਪਣਾ ਪੰਮੀ ਲੰਬੜਦਾਰ ਜੀ ਆ ਰਹੇ ਨੇ।
ਪਾਏਗਾ ਫਿਰ YouTube ਤੇ ਮੈਂ ਲੱਗਦੀ ਆ।
ਇਹ ਪਾਊਗਾ ਵੀ ਮੋਟਰ ਕੱਢ ਕੇ ਪਾਉਣੀ ਆ ਜੀ।
ਮੋਟਰ ਕੱਢ ਕੇ ਪਾਉਣੀ ਆ, YouTube ਤੇ ਦਿਖਾ ਦਈਏ ਆਪਾਂ।
ਹਾਂ, ਹਾਂ।
ਤੇ ਨਹੀਂ?
ਹਾਂ, ਵੀ ਐਂ ਕੱਢਦੇ ਨੇ।
ਵੀ ਐਂ ਕੱਢਦੇ ਨੇ।
ਉਹ ਇੱਕ ਹੋਰ ਬਣਾਈ ਫਿਰਦਾ ਘੜੂਕੇ ਜਿਹੇ ਦੇ ਉੱਤੇ, ਭੈਣ ਚੋ ਫੋਰ ਘੜੂਕਾ ਜਿਹਾ।
ਹਾਂ ਜੀ, ਹਾਂ, ਬਣਾਉਂਦੇ ਨੇ।
ਅਜੇ ਫੋਰ ਵੀਲ ਦੇ ਵਿੱਚ ਵਾੜ ਕੇ ਕੱਦੂ ਦੇ ਵਿੱਚ ਨੂੰ ਚੱਲਣ ਦੇ ਮਸ਼ੀਨ ਉਹਦੇ ਉੱਤੇ।
ਉਹ ਫਾਇਦੇ ਚ ਆ ਵੀਰੇ ਹਲੇ। ਉਹ ਠੀਕ ਆ ਫਿਰ ਵੀ, ਉਹ ਜਿਹੜੀ ਆਪ ਲਿਆਉਂਦੇ ਨੇ ਉਹ ਮਸ਼ੀਨ ਜਿਵੇਂ ਭੜੂਕੇ ਤੇ ਲੱਦੀ ਵੀ ਆ।
ਹੁਣ ਆਪੇ ਲੈ ਕੇ ਆਉਂਦੇ ਨੇ।
ਘੜੂਕਾ ਜਿਹਾ।
ਟਰੈਕਟਰ ਟਰੂਕਟਰ ਵੀ ਲੈ ਕੇ ਆਉਂਦੇ ਨੇ।
ਅੱਛਾ।
ਆਹ ਧਰਮੇ ਨੂੰ ਰੱਖਣਾ ਚਾਹੀਦਾ।
ਯਾਰ ਮੈਨੂੰ ਇੱਕ ਟਰੈਕਟਰ ਦੇ ਦਿਓ ਯਾਰ।
ਤੁਹਾਡੇ ਕੋਲ ਤਿੰਨ ਚਾਰ ਹੈਗੇ ਨੇ।
ਇਹਦਾ 4x4 ਰੱਖਣਾ ਚਾਹੀਦਾ ਧਰਮੇ ਨੂੰ, ਕਿਉਂ ਗਾਰੇ 'ਚ ਕਈ ਵਾਰ ਲੋੜ ਪੈ ਜੇ, ਵਿੱਚ ਲੈ ਕੇ ਜਾਣੀ ਪੈ ਜੇ ਖੇਤ 'ਚ।
ਤੂੰ ਆਇਆ ਉੱਪਰ ਕੇ ਬਾਅਦ ਤੋਂ ਮੈਂ।
ਦੇਖੋ, ਆਹ ਬਣਾ ਵੀਡੀਓ ਕੇ ਝੋਲਾ ਤਾਂ ਮੋਟਰਸਾਈਕਲ ਦੀ ਛੱਡਿਆ।
ਵੀਡੀਓ ਔਨ ਚੱਲ ਰਹੀ ਆ।
ਉਧਰ ਝੋਲਾ ਦਿਖਾ ਰਿਹਾ ਵੀ ਝੋਲਾ ਕੇ ਮੋਟਰਸਾਈਕਲ ਤੇ ਛੱਡੇ, ਮਿਸਤਰੀ ਦੇ ਛੱਡੇ ਇੰਨੇ ਪੱਕੇ ਨੇ। ਕਹਿੰਦੇ ਹੱਥਾਂ ਨਾਲ ਨਟ ਖੋਲ ਲਾਂਗੇ।
ਉਹ ਭੁੱਲਿਆ ਇਹਦੇ ਲਿਆਈ ਏ।
ਕਹਿੰਦਾ ਮੋਟਰਸਾਈਕਲ ਦੀ ਛੱਡ ਕੇ ਆਏ ਨੇ, ਇਹਨਾਂ ਤੋਂ ਕਰ ਦੁਕਾਨ ਤੇ ਛੱਡੇ।
ਲਾਈਟ ਅੱਜ ਆਈ ਨਹੀਂ ਹੈਗੀ।
ਲਾਈਟ ਤਾਂ ਚੱਲ ਰਹੀ ਆ।
ਸਿੰਦਰ, ਕਿੰਨਾ ਕੁ ਵਿਊ ਮਿਲ ਜਾਂਦੇ ਨੇ ਬਈ?
ਵਿਊ ਤਾਂ ਦੇਖਣ ਤੇ ਡਿਪੈਂਡ ਆ। ਕਰਤਾ ਤਾ ਜੀ ਕੰਮ ਸ਼ੁਰੂ ਆਪਾਂ ਨੇ ਮੋਟਰ ਕੱਢਣ ਦਾ। ਕਰ ਲਈ ਤੀ ਚੈਨ ਕੁੱਪੀ ਫਿੱਟ, ਦੇਖੋ ਕਿੱਥੇ ਤੱਕ ਗਈ ਵੀ ਆ।
ਚਾਕੂ ਕੱਢ ਬਈ।
ਟੋਟੇ ਇੱਧਰ ਨੂੰ ਰੱਖਾਂਗੇ।
ਟੋਟੇ ਤਾਂ ਇਹਨੂੰ ਰੱਖਾਂਗੇ, ਦੋ ਦੋ ਟੋਟੇ।
ਪੰਮੀ, ਪੰਮੀ ਪ੍ਰਧਾਨ ਜੀ। ਕਰੋ ਚੈੱਕ ਵੀਰੇ, ਨਿਕਲਦੀ ਮੋਟਰ ਆਪਣੀ। ਇਹ ਫਸਦੀ ਆ ਵੀਰੇ ਥੋੜੀ ਥੋੜੀ ਮੋਟਰ।
ਆ ਬੋਰਾ, ਆ ਬੋਰੇ ਪੜਤਾ।
ਥੋੜਾ ਨੁਕਸਾਨ ਹੋ ਗਿਆ ਤਾ ਜੀ ਆਪਣਾ, ਉੱਪਰੋਂ ਟੁੱਟ ਗਿਆ ਤਾ ਟੋਟਾ। ਆ ਜਿਹੜਾ ਪਲਾਸਟਿਕ ਦਾ ਪਾਈਪ ਜਿਹਾ ਪਾਇਆ ਹੋਇਆ, ਟੋਟਾ ਜਿਹਾ ਟੁੱਟ ਗਿਆ ਤਾ ਉੱਪਰੋਂ। ਤੇ ਦੁਬਾਰਾ ਪਵਾਵਾਂਗੇ ਜੀ ਆਪਾਂ, ਸਾਕਟ ਏ ਪਊਗਾ ਜੀ ਉੱਪਰ।
ਆ ਮਿੱਟੀ ਹਟਾ ਦੇ।
ਪੰਮੀ, ਪੈ ਜੂ ਸਾਕਟ ਹਨਾ ਵੀਰੇ?
ਆਹੀ ਲਵੇ ਲਵੇ ਤੋਂ ਹਟਾ ਦੇ। ਹਾਂ, ਬੋਰ ਦੇ ਲਵੋਂ ਮਿੱਟੀ ਹਟਾ ਦੇ। ਫਿਰ ਆਪਾਂ ਦੋ
ਇੱਟਾਂ ਧੁੱਪਾ ਜਾਂਦੇ ਹੈਗੇ।
ਡੂੰਘਾ ਨਹੀਂ, ਡੂੰਘਾ ਨਹੀਂ ਮਾਰਨਾ। ਉੱਪਰ ਜਿਹਾ ਬਸ ਸਾਫ਼ ਜਿਹਾ ਕਰ ਲਾ। ਸਾਫ਼ ਜਿਹਾ ਕਰ ਲਾ, ਸਾਫ਼।
ਕਰਤੀ ਤੀ ਜੀ ਮੋਟਰ ਆਪਾਂ ਨੇ, ਲਾ ਰਹੇ ਨੇ ਜੋੜ ਪੰਮੀ ਬਾਈ ਹੋਣੀ।
ਪੰਮੀ ਬਾਈ ਜੋੜ ਲਾ ਰਿਹਾ ਹੈ।
ਤੂੰ ਧਰ ਮੈਨੂੰ ਕਹਿੰਦਾ ਤੀ ਚੌਂਕੜੀ ਮਾਰੇ, ਤੂੰ ਕਿਵੇਂ ਮਾਰੀ ਚੌਂਕੜੀ?
ਆਪਣਾ ਵੀਰੇ ਚੌਂਕੜੀ ਮਾਰ ਕੇ ਬਹਿਣਾ ਮੈਂ। ਆ ਦੇਖ ਲੈ। ਹੈਂ ਭਾਈ, ਚੌਂਕੜੀ ਗੱਲ ਬਣ ਜਾਂਦੀ ਹੈ, ਚੌਂਕੜੀ ਗੱਲ।
ਪਾਤੀ ਤੀ ਜੀ ਆਪਾਂ ਨੇ ਮੋਟਰ, ਇੱਕ ਟੋਟਾ ਇੱਧਰ ਰਹਿ ਗਿਆ ਤਾ ਜੀ, ਦੋ ਟੋਟੇ ਪਾਉਣ ਤੇ। ਇੱਧਰ ਪਾ ਰਿਹਾ, ਬਸ ਲਵੇ ਲੱਗ ਗਿਆ ਕੰਮ ਆਪਣਾ। ਇੱਧਰ ਪੰਮੀ ਬਾਈ ਨੇ ਮਾਰਿਆ ਪੂਰਾ ਜ਼ੋਰ। ਕਿਉਂ ਪੰਮੀ ਬਾਈ?
ਹਾਂ ਜੀ ਹਾਂ, ਜ਼ੋਰ ਮਾਰ ਕੇ ਕੰਮ ਬਣਦਾ।
ਦੇਖੋ ਬੰਨ੍ਹ ਰਿਹਾ ਰੱਸੀ। ਆਹ ਮੈਨ ਫੋਰਮੈਨ ਆ ਆਪਣਾ ਮੋਟਰਾਂ ਬੰਨ੍ਹਣ ਵਾਲਾ। ਮਿਲਦੇ ਹਾਂ ਜੀ ਆਪਾਂ ਮੋਟਰ ਪਾ ਕੇ, ਨਾਲੇ ਚਲਾ ਕੇ ਦਿਖਾਵਾਂਗੇ। ਪਾਤੀ ਤੀ ਜੀ ਮੋਟਰ, ਲੱਗਿਆ ਚਲਾਉਣ ਹੁਣ।
ਘਰਾਂ ਦਾ ਨੇ ਘਰੇ ਧਰ ਲਿਓ।
ਚਲਾ ਤੀ ਜੀ ਮੋਟਰ ਆਪਾਂ ਨੇ, ਕਰੋ ਚੈੱਕ। ਹਾਂਜੀ ਫੋਰਮੈਨ ਜੀ, ਕੀ ਕਹਿੰਦੀ ਆ? ਐਨ ਓਕੇ ਆ। ਮੋਟਰ ਦੇ ਦੀ ਜੀ ਕੱਢ ਕੇ ਪਾਤੀ ਦੀ ਜੀ ਆਪਾਂ ਨੇ ਮੋਟਰ। ਹੁਣ ਚੈਨ ਕੁੱਪੀ ਕੱਢਣ ਚੱਲੇ ਜੀ, ਜਾ ਰਹੇ ਹਾਂ ਪਿੰਡ। ਤੇ ਮੀਂਹ ਵੀ ਆ ਗਿਆ ਤਾ, ਬੱਦਲ ਦੇਖੋ, ਬਹੁਤ ਜ਼ਿਆਦਾ ਬੱਦਲ ਹੋਇਆ ਵਾ ਜੀ ਇੱਧਰ। ਲੱਗੀਆਂ ਕਣੀਆਂ ਪੈਣ, ਬਰੀਕ ਬਰੀਕ ਜਿਹੀਆਂ ਕਣੀਆਂ ਪੈ ਰਹੀਆਂ ਨੇ। ਮੋਟਰ ਪਾ ਕੇ ਦੀ ਆਪਾਂ ਆ ਗਏ ਤੇ ਆਪਣੇ ਖੇਤਾਂ 'ਚ ਗੇੜਾ ਕੱਢਣ। ਮੋਟਰ ਆਪਣੇ ਪਾਤੀ ਤੀ ਜੀ, ਪਾਣੀ ਚੈੱਕ ਕਰ ਲਿਆ ਤਾ ਮੋਟਰ ਦਾ। ਮੀਂਹ ਵੀ ਪੈ ਰਿਹਾ ਤੇ ਹੁਣ ਆ ਗਏ ਤੇ ਜੀ ਆਪਾਂ ਮੋਟਰ ਤੇ। ਵੀਡੀਓ ਕਿੱਦਾਂ ਦੀ ਲੱਗੀ ਜੀ? ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਮਿਲਦੇ ਜੀ ਹੁਣ ਕਿਸੇ ਹੋਰ ਅਗਲੀ ਨਵੀਂ ਵੀਡੀਓ ਦੇ ਵਿੱਚ ਜੀ। ਧੰਨਵਾਦ।